ਲੋਨ ਨਹੀਂ ਦਿੱਤਾ ਤਾਂ ਦੁਕਾਨਦਾਰ ਤੇ ਹੀ ਕਰ ਦਿੱਤਾ ਹਮਲਾ। ਦੱਸ ਦਈਏ ਕਿ ਜਲੰਧਰ ਵੈਸਟ ਏਰੀਏ ਦੇ ਵਿੱਚ ਪੈਂਦੇ ਜੇਪੀ ਨਗਰ ਵਿੱਚ ਇੱਕ ਕੋੜਾ ਇਲੈਕਟ੍ਰੋਨਿਕ ਸ਼ੋਰੂਮ ਤੇ ਦੋ ਲੜਕੇ ਆਏ ਅਤੇ ਕਿਸੇ ਚੀਜ਼ ਨੂੰ ਲੈ ਕੇ ਲੋਨ ਕਰਾ ਰਹੇ ਸਨ। ਲੋਨ ਨਾ ਹੋਣ ਕਾਰਨ ਉਹਨਾਂ ਵੱਲੋਂ ਦੁਕਾਨਦਾਰ ਦੇ ਉੱਪਰ ਹਮਲਾ ਕਰ ਦਿੱਤਾ, ਜਿਸ ਦੀ ਸਾਰੀ ਦੀ ਸਾਰੀ ਘਟਨਾ ਆਸ-ਪਾਸ ਲੱਗੇ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋਈ। ਮੌਕੇ ਤੇ ਪੁਲਿਸ ਵੱਲੋਂ ਪਹੁੰਚ ਕੇ ਉਹਨਾਂ ਵਿਅਕਤੀਆਂ ਨੂੰ ਕੀਤਾ ਗਿਆ ਗ੍ਰਿਫਤਾਰ। ਪੂਰਾ ਮਾਮਲਾ ਦੇਖੋ ਇਸ ਵੀਡੀਓ ਦੇ ਅੰਦਰ। ਜਲੰਧਰ ਤੋਂ ਮਨਪ੍ਰੀਤ ਸਿੰਘ ਦੀ ਰਿਪੋਰਟ।
ਕਿੰਨੇ ਬੰਦੇ ਆਏ ਸੀ?
ਛੇ ਸੱਤ ਜਣੇ ਆਏ।
ਅੱਛਾ, ਤੇ ਹੁਣ ਕਿੰਨੇ ਰਾਉਂਡ ਅਪ ਕੀਤੇ ਹੋਏ ਤੁਸੀਂ?
ਛੇ ਸੱਤ ਜਣੇ।
ਅੰਦਰ ਕਿੰਨੇ ਪਾਏ?
ਇਹ ਦੋ ਦੋ ਫੜੇ ਸੀ, ਬਾਕੀ ਉਹਨਾਂ ਦਾ ਆਪਣਾ।
ਲਾਡਾ ਜੀ, ਮੇਰੀ ਗੱਲ ਸੁਣ, ਕਿਹੜਾ ਏਦਾਂ ਦਾ ਮਾਮਲਾ ਜਿਹੜਾ ਸ਼ਟਰ ਬੰਦ ਕਰਕੇ ਕੀਤਾ ਜਾ ਰਿਹਾ, ਜਿਹੜੇ ਮੀਡੀਆ ਦੇ ਸਾਹਮਣੇ ਜਿਹੜੀ ਪੁਸ਼ਟੀ ਨਹੀਂ ਹੋ ਰਹੀ?
ਜਿਹੜੇ ਲੜਕੇ ਨਹੀਂ ਨਹੀਂ ਨਹੀਂ, ਪੁਸ਼ਟੀ ਵੀ ਤੁਹਾਨੂੰ ਦੱਸਦਾ ਸਾਰਾ ਪੁਸ਼ਟੀ ਵੀ।
ਹੂੰ
ਜਦੋਂ ਕਈ ਵਾਰੀ ਪਤਾ ਹੁੰਦਾ ਕਿ ਜਦੋਂ ਮੋਹਤਬਰ ਬੰਦਿਆਂ ਦੇ ਯਾਰ ਰਾਜੀਨਾਮਾ ਜੇ ਹੋ ਜਾਵੇ ਤੇ ਉਹਨਾਂ ਦਾ ਹੁੰਦਾ ਕਿ ਚਲੋ ਯਾਰ
ਹੂੰ
ਜਿਹੜੇ ਸਰ ਦੋ
ਚਲੋ ਬੱਚਿਆਂ ਦੇ ਛੋਟੇ ਆ ਹਲੇ।
ਹੂੰ
ਕਿੰਨੀ ਉਮਰ ਹੈ ਜਿਹੜੇ ਫੜੇ ਆ?
ਇੱਕ ਬੰਦਾ ਪਲੱਸ ਵਨ ਟੂ ਪੜ੍ਹ ਰਿਹਾ ਆ, ਉਹ ਸਾਨੂੰ ਦੇਖਿਆ ਵੀ ਇਹਦਾ ਬੱਚੇ ਦਾ ਕੈਰੀਅਰ ਨਾ ਖਰਾਬ ਹੋਵੇ ਕਿ ਇਦਾਂ ਦੀ ਕੋਈ ਹਰਕਤ ਨਾ ਹੀ ਕਰੇ।
ਅੱਛਾ।
ਜੀ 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 ਜੀ
ਸਰ, ਹੋਰ ਕੋਈ ਰੀਜ਼ਨ ਨਹੀਂ ਸਾਡਾ ਕੋਈ ਇਦਾਂ ਦਾ ਕੋਈ।
ਸਰ, ਤੁਹਾਡਾ ਇਹ- ਦੇਖੋ, ਇੱਕ ਵੈਸਟ ਏਰੀਆ ਜਿਹੜਾ ਮੰਨਿਆ ਹੈ ਨਵੇਂ ਨਵੇਂ ਐਮਐਲਏ ਸਾਹਿਬ ਦੇ ਉੱਤੇ, ਉਹਨਾਂ ਦੇ ਏਰੀਆ 'ਚ ਇੱਦਾਂ ਵਾਰਦਾਤ ਹੋਣ ਤੇ ਤੁਸੀਂ ਮੌਕੇ ਰਹੇ ਮੌਜੂਦਾ ਆਮ ਪਾਰਟੀ ਦੇ
ਬਿਲਕੁਲ।
ਮੈਂ ਇਹੀ ਕਹਿ ਰਿਹਾ ਮੈਂ ਇਹੀ ਕਹਿ ਰਿਹਾ ਨਾ ਕਿ ਜੇ ਹ- ਇਹ ਹਾਲਾਤ ਸੁਧਾਰਨ ਦੀ ਹੀ ਕੋਸ਼ਿਸ਼ ਕਰ ਰਹੇ ਨਾ ਕਿ ਜੇ ਕੋਈ ਕਿਸੇ ਨੇ ਗਲਤੀ ਕੀਤੀ ਤਾਂ ਉਹਨੂੰ ਹਰਜਾਨਾ ਪਾ ਕੇ ਬਸ ਗੱਲ ਖਤਮ ਕਰੀਏ, ਬੱਚੇ ਦਾ ਕੈਰੀਅਰ ਨਾ ਖਰਾਬ ਹੋਵੇ।
ਬੰਦੇ।
ਦਸਵੀਂ ਪਲੱਸ ਵਨ ਸਾਨੂੰ ਉਹ ਦੇਖ ਰਿਹਾ ਹਾਲੇ, ਮੈਂ ਮੈਂ ਵੀ
ਕੀ ਕੋਈ ਚੀਜ਼ ਖਰੀਦਣ ਆਏ ਸੀ ਕਿ?
ਕਰ ਲਓ ਤੁਸੀਂ, ਦੇਖ ਲਓ, ਦੇਖ ਲਓ।
ਹੁਣੇ ਤੋਂ ਬਾਕੀ ਮੈਂ ਦੇਖਦਾ ਪਿਆ, ਤੁਹਾਨੂੰ ਦੱਸ ਦਿੰਦਾ।
ਹੂੰ
ਕੀ ਨਾਮ ਕੀ ਹੈ ਸਰ ਦੁਕਾਨ ਦਾ ਜਿੱਥੇ ਆਏ ਸੀ? ਇੱਕ ਵਾਰੀ ਇਹਨਾਂ ਦਾ
ਇਹ ਕੋੜਾ ਇਲੈਕਟ੍ਰੋਨਿਕਸ ਹੈ।
ਆਸ ਹੈਗੀ ਏ ਜਿਹੜੇ ਸਾਡੇ ਨਵੇਂ ਮੰਤਰੀ ਜੀ ਬਣੇ ਨੇ ਮਹਿੰਦਰ ਭਗਤ ਜੀ ਕੋਲੋਂ।
ਹੂੰ ਹਾਂ ਹੂੰ
ਬਾਕੀ ਦੇਖੋ ਕੀ ਬਣਦਾ ਹੈ। ਬਾਕੀ ਅਸੀਂ ਦੁਕਾਨਦਾਰ ਸੇਫ ਨਹੀਂ ਹੈਗੇ ਜੋ ਚੱਲ ਰਿਹਾ ਸਿਸਟਮ ਹੈ।
ਹੂੰ ਹੂੰ
ਕਿਵੇਂ ਅੱਗੇ ਵੀ ਇੱਦਾਂ ਦੀਆਂ ਵਾਰਦਾਤਾਂ ਤੇ ਰੋਡ ਦੇ ਉੱਤੇ ਹੋਈਆਂ?
ਆਏ ਦਿਨ ਹੁੰਦੀਆਂ ਰਹਿੰਦੀਆਂ, ਲੁੱਟ ਖਸੁੱਟ ਹੁੰਦੀ ਰਹਿੰਦੀ ਹੈ, ਕੋਈ ਨਾ ਕੋਈ ਕੈਮਰੇ ਦੀ ਰਿਕਾਰਡਿੰਗ ਮੰਗਣ ਆਉਂਦਾ ਰਹਿੰਦਾ।
ਅੱਛਾ।
ਸਰ, ਸਮਾਂ ਹੀ ਕੁਛ ਨਹੀਂ ਹੋਇਆ, ਇਹ ਤਾਂ ਇਹ ਤਿੰਨ ਸਾਢੇ ਤਿੰਨ ਦਾ ਸਮਾਂ ਹੈ।
ਉਹ ਗੱਲ ਤੁਹਾਡੀ ਠੀਕ ਹੈ, ਪਰ ਗੱਲ ਹੈ ਨਾ ਕਿ
ਦਿਨ ਦਿਹਾੜੇ ਆ।
ਦਿਨ ਦਿਹਾੜੇ।
ਜਿੰਨੀ ਦੇਰ ਤੱਕ ਜਨਤਾ ਕੰਮ ਨੂੰ ਨਹੀਂ ਲੱਗੇਗੀ।
ਉਮਰ ਵੀ ਕੁਛ ਨਹੀਂ ਹੈਗੀ ਜਿਨ੍ਹਾਂ ਨੂੰ ਫੜਿਆ।
ਕੁਛ ਨਹੀਂ, ਛੋਟੇ ਛੋਟੇ ਮੁੰਡੇ ਸੀਗੇ, ਬਿਲਕੁਲ ਛੋਟੀ ਛੋਟੀ ਏਜ
ਹੂੰ
ਕਿ ਜ- ਜਿਹੜਾ ਦੱਸਿਆ ਕਿ ਪਲੱਸ ਵਨ ਤੇ ਜਾਂ ਦਸਵੀਂ ਦੇ ਲੜਕੇ ਆ।
ਦੇ ਮੁੰਡੇ। ਹਾਂਜੀ ਹਾਂਜੀ, ਅਸੀਂ ਇਹ ਤੇ ਬਾਜ਼ਾਰ ਸਾਰਾ ਇਕੱਠਾ ਹੋ ਗਿਆ ਤੇ ਕੁਝ ਨਹੀਂ ਹੋ ਪਾਇਆ।
ਹੂੰ
ਜੇ ਬਾਈ ਚਾਂਸ ਇਕੱਠਾ ਨਹੀਂ ਹੁੰਦਾ, ਲੋਕ ਕੁਝ ਵੀ ਕਰ ਜਾਂਦੇ।
ਹੂੰ ਲੱਗਦਾ ਜੇ ਅੱਜ ਕਾਰਵਾਈ ਨਾ ਹੋਈ, ਕੱਲ ਨੂੰ ਫੇਰ ਵੱਡੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਨੇ ਇਹ।
ਦੇਖੋ, ਐਕਸਪੈਕਟ ਤਾਂ ਇਹੀ ਕਰਦੇ ਆ, ਪ੍ਰਸ਼ਾਸਨ ਕੀ ਕਰਦਾ ਹੁਣ, ਐਕਸਪੈਕਟੇਸ਼ਨ ਤਾਂ ਸਾਡੀਆਂ ਹੈ ਹੀ ਨੇ ਕਿ ਕੀ ਕਰਦਾ।
ਹੂੰ ਹੂੰ
ਬਾਕੀ ਸਾਡੀ ਇਹ thanks to God ਹੈ ਕਿ ਸਾਡੀ ਆਪਣੀ ਯੂਨਿਟੀ ਹੈਗੀ, ਅਸੀਂ ਝੱਟ ਸਾਰੇ ਇਕੱਠੇ ਹੋ ਗਏ।
ਉਹ ਫੋਨ ਨਹੀਂ, ਵਿੱਚ ਫੋਨ ਆ ਗਿਆ, ਵਿੱਚ ਫੋਨ ਚੱਲੀ ਜਾਂਦਾ ਹੈ।
ਹੂੰ ਕੋਈ ਵੱਡੀ ਵਾਰਦਾਤ ਵੀ ਹੋ ਸਕਦੀ, ਮਾਰ ਕੇ ਜਾ ਵੀ ਸਕਦੇ ਸੀ, ਦੌੜ ਵੀ ਸਕਦੇ ਸੀ।
ਕੁਝ ਵੀ ਹੋ ਸਕਦਾ ਸੀ ਸਰ, ਉਹਦੇ ਕੋਲ ਦਾਤ ਸੀਗੀ, ਉਹਦੇ ਕੋਲ ਤਿੱਖੀ ਪ੍ਰੋਪਰ ਉਹਦੇ ਕੋਲ ਦਾਤ ਸੀਗੀ, ਉਹ ਕੁਝ ਵੀ ਕਰ ਸਕਦਾ ਸੀ।
ਹੂੰ ਹੂੰ ਹਾਂ, ਅੱਛਾ ਜੀ।
ਲੋਨ ਬਣਾ ਲਏ ਆ ਤੇ ਇਹਨਾਂ ਦੀ ਲੋਨ ਬਦਲੇ ਮਾੜੀ ਮੋਟੀ ਲੜਾਈ ਹੋ ਗਈ ਆ ਤੇ ਉਹ ਬੰਦੇ ਦਾਤ ਲੈ ਕੇ ਆ ਗਏ, ਬਾਕੀ ਭੱਜ ਗਏ ਤਿੰਨ ਬੰਦੇ, ਦੋ ਬੰਦੇ ਨਹੀਂ ਫੜ ਲਏ।
ਅੱਛਾ ਜੀ। ਅੱਛਾ ਜੀ। ਹਾਂ, ਅੱਛਾ, ਕਿੱਥੋਂ ਦੇ ਕਿੱਥੋਂ ਦੇ ਬੰਦੇ ਨੇ?
ਤੁਸੀਂ ਕਿਹੜੀ ਫੜਿਆ ਕਿੱਥੋਂ ਦੇ ਲੜਕੇ ਸੀ ਜਿਹੜੇ ਲੜਕੇ ਕਿੱਥੋਂ ਦੇ ਸੀ?
ਬੰਦੇ ਕਿੱਥੋਂ ਦੇ ਨੇ?
ਲੜਕੇ ਹੈਗੇ ਆ ਜਨਾਬ
ਨਾਮ ਨਾ ਦੱਸਿਓ, ਐਡਰੈਸ ਦੱਸ ਦਿਓ ਬਸ।
ਬਸਤੀ ਸ਼ੇਖ ਦਾ ਇੱਕ, ਦੋਨੇ ਬਸਤੀ ਸ਼ੇਖ ਦੇ ਆ।
ਕਿੰਨਾ ਕਿੰਨਾ ਕੁ- ਕਿੰਨੇ ਕੀ ਏਜ ਹੈਗੀ ਹੈ?
ਦਾਤ ਬਰਾਮਦ ਹੋਈ? ਇਹ ਇਹਨਾਂ ਦੀ ਹੋਣੀ ਆ ਅਠਾਰਾਂ ਉੱਨੀ ਸਾਲ।
ਏਜ ਦੱਸੇ। ਅੱਛਾ, ਤੇ ਹੁਣ ਕੋਈ ਅ, ਹਥਿਆਰ ਵੀ ਬਰਾਮਦ ਕੀਤਾ ਇਹਨਾਂ ਤੋਂ?
ਹਾਂਜੀ। ਹਥਿਆਰ ਕੋਈ ਨਹੀਂ, ਹਥਿਆਰ ਵਾਲੇ ਭੱਜ ਗਏ ਜੀ। ਉਹਨਾਂ ਦੇ ਨਾਂ ਦੱਸਣਗੇ ਤਾਂ ਥਾਣੇ ਬਸਤੀ ਬਾਬਾ ਖੇਲ ਵਾਲੇ ਤੇ ਕਾਰਵਾਈ ਕਰਨ।
ਅੱਛਾ ਜੀ। ਅੱਛਾ ਜੀ, ਤੇ ਹੁਣ ਕੀ ਕਾਰਵਾਈ ਜਿਹੜੀ ਕੀਤੀ ਜਾਊਗੀ?
ਹੁਣ ਬ- ਥਾਣੇ ਵਾਲੇ ਆ ਰਹੇ ਆ, ਅੰਦਰ ਆ ਗਏ ਆ, ਉਹ ਕਾਰਵਾਈ ਕਰਨਗੇ।
ਹਾਂ, ਆਪਣਾ ਨਾਮ ਦੱਸ ਦਿਓ।
ਤੁਸੀਂ ਕਿੱਥੋਂ ਦੇ?
ਓਂਕਾਰ ਸਿੰਘ ਜੀ, ਦੋ ਨੰਬਰ ਪੀਸੀਆਰ।
ਕਿਹੜੇ ਥਾਣੇ ਵਾਲੇ? ਧੰਨਵਾਦ।
Subscribe now and press the bell icon. Never miss an update.